ਵਿਦੇਸ਼ ਦੀ ਧਰਤੀ ਤੇ ਇੱਕ ਹੋਰ ਪੰਜਾਬੀ ਨੌਜਵਾਨ ਨੇ ਦਮ ਤੋੜ ਦਿੱਤਾ ਹੈ। ਸੁਨਹਿਰੇ ਭਵਿੱਖ ਦੀ ਖਾਤਰ ਵਿਦੇਸ਼ ਦਾ ਰੁਖ ਕੀਤਾ ਸੀ, ਰੋਜ਼ੀ ਰੋਟੀ ਕਮਾਉਣ ਦੀ ਖਾਤਰ ਸਾਊਦੀ ਅਰਬ ਗਿਆ ਸੀ, ਲੇਕਿਨ ਉੱਥੇ ਉਸ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। 2023 ਦੇ ਵਿੱਚ ਪਰਿਵਾਰ ਨੂੰ ਛੱਡ ਕੇ ਜਹਾਜ਼ ਚੜ੍ਹਿਆ ਸੀ ਤੇ ਹੁਣ ਉਸ ਦੀ ਮੌਤ ਦੀ ਖਬਰ ਨੇ ਉਸ ਪਰਿਵਾਰ ਦੀ ਪੈਰਾਂ ਥੱਲਿਓਂ ਜ਼ਮੀਨ ਖਿਸਕਾ ਦਿੱਤੀ ਹੈ। ਪਰਿਵਾਰ ਜਿਹੜਾ ਹੈ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੋ ਗਿਆ ਹੈ। ਮਾਪਿਓ ਦੀ ਤਾਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ, ਪਤਨੀ ਉਸ ਦੀ ਛੱਡ ਕੇ ਜਾ ਚੁੱਕੀ ਸੀ। ਇੱਕ ਭੈਣ ਹੈ ਜੋ ਅੱਜ ਵੀ ਆਪਣੇ ਭਰਾ ਨੂੰ ਉਡੀਕ ਰਹੀ ਹੈ ਤੇ ਧਾਹਾਂ ਮਾਰ-ਮਾਰ ਕੇ ਰੋ ਰਹੀ ਹੈ। ਉਸ ਦੀ ਮ੍ਰਿਤਕ ਦੇਹ ਭਾਰਤ ਪੰਜਾਬ ਜੱਦੀ ਪਿੰਡ ਲਿਆਉਣ ਦੀ ਮੰਗ ਕਰ ਰਹੀ ਹੈ। ਅੱਖਾਂ ਦੇ ਵਿੱਚ ਹੰਝੂ ਨੇ ਤੇ ਸਰਕਾਰ ਨੂੰ ਗੁਹਾਰ ਲਗਾ ਰਹੀ ਹੈ, ਸਰਕਾਰ ਦੇ ਅੱਗੇ ਫਰਿਆਦ ਕਰ ਰਹੀ ਹੈ ਕਿ ਉਸਦੇ ਭਰਾ ਦੀ ਮ੍ਰਿਤਕ ਦੇਹ ਉਸਦੇ ਪਿੰਡ ਲਿਆਂਦੀ ਜਾਵੇ, ਉਸਦੇ ਘਰ ਲਿਆਂਦੀ ਜਾਵੇ, ਤਾਂ ਜੋ ਆਖਰੀ ਵਾਰ ਆਪਣੇ ਭਰਾ ਦੇ ਦੀਦਾਰ ਕਰ ਸਕੇ। ਤਾਂ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸਾਊਦੀ ਅਰਬ ਦੇ ਵਿੱਚ 26 ਸਾਲ ਦੇ ਨੌਜਵਾਨ ਦੀ ਮੌਤ ਹੋਈ ਹੈ। ਗੜਸ਼ੰਕਰ ਦੇ ਪਿੰਡ ਗੋਲੀਆਂ ਦਾ ਰਹਿਣ ਵਾਲਾ ਸੀ ਨੌਜਵਾਨ, 26 ਸਾਲ ਦਾ ਨੌਜਵਾਨ ਜਿਸ ਦੀ ਸਾਊਦੀ ਅਰਬ ਦੇ ਵਿੱਚ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਡਰਾਈਵਰੀ ਦਾ ਕੰਮ ਕਰਦਾ ਸੀ ਮੁੰਡਾ ਤੇ ਅਚਾਨਕ ਉਸ ਦੀ ਮੌਤ ਦੀ ਖਬਰ ਨੇ ਪਰਿਵਾਰ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਗੜਸ਼ੰਕਰ ਦਾ ਰਹਿਣ ਵਾਲਾ ਨੌਜਵਾਨ ਜਿਸ ਦੀ ਮੌਤ ਤੋਂ ਬਾਅਦ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ। 30 ਨਵੰਬਰ 2023 ਨੂੰ ਸਾਊਦੀ ਅਰਬ ਗਿਆ ਸੀ ਤੇ ਹੁਣ ਉਸ ਦੀ ਮੌਤ ਦੀ ਖਬਰ ਨੇ ਪਰਿਵਾਰ ਦਾ ਜੀਣਾ ਜਿਹੜਾ ਹੈ ਉਹ ਮੁਹਾਲ ਕਰ ਦਿੱਤਾ ਹੈ। ਤਾਂ ਪਰਿਵਾਰ ਗੁਹਾਰ ਲਗਾ ਰਿਹਾ, ਸਰਕਾਰ ਦੇ ਅੱਗੇ ਫਰਿਆਦ ਕਰ ਰਿਹਾ ਹੈ ਕਿ ਉਸਦੇ ਬੱਚੇ ਦੀ ਜਿਹੜੀ ਮ੍ਰਿਤਕ ਦੇਹ ਹੈ ਉਸ ਨੂੰ ਭਾਰਤ ਪੰਜਾਬ ਲਿਆਂਦਾ ਜਾਵੇ, ਤਾਂ ਜੋ ਆਖਰੀ ਵਾਰ ਉਸ ਦੇ ਦੀਦਾਰ ਕਰ ਉਸ ਦੀਆਂ ਰਸਮਾਂ ਰਿਵਾਜਾਂ ਦੇ ਨਾਲ ਉਸ ਦਾ ਅੰਤਿਮ ਸੰਸਕਾਰ ਕੀਤਾ ਜਾਵੇ। ਇਸ ਮੌਕੇ ਪਰਿਵਾਰ ਕੀ ਕੁਝ ਕਹਿ ਰਿਹਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਂ ਜਸਵਿੰਦਰ ਕੌਰ ਆ। ਮੇਰੇ ਚਾਚਾ ਜੀ ਦਾ ਬੇਟਾ ਆ ਤੇ ਪਰਮਦੀਪ ਸਿੰਘ ਥਿੰਦ ਆ, ਤੇ ਉਹ 30 ਨਵੰਬਰ ਨੂੰ 2023 ਨੂੰ ਗਿਆ ਸੀ ਇਹ ਸਾਊਦੀ ਅਰਬ ਨੂੰ, ਤੇ ਉਹਦੀ ਹੁਣ ਡੈੱਡ ਬੋਡੀ ਦਾ ਸਾਨੂੰ ਪਤਾ ਲੱਗਾ ਵੀ ਉਹਦੀ ਉੱਥੇ ਡੈਥ ਹੋ ਗਈ ਹੈ। ਡੈੱਡ ਬੋਡੀ ਸਾਨੂੰ, ਅਸੀਂ ਸਰਕਾਰ ਦੇ ਅੱਗੇ ਅਪੀਲ ਕਰਦੇ ਹਾਂ ਕਿ ਡੈੱਡ ਬੋਡੀ ਸਾਡੀ ਬੱਚੇ ਦੀ ਸਾਨੂੰ ਮਿਲਣੀ ਚਾਹੀਦੀ ਆ। ਅਸੀਂ ਆਪਣੇ ਹੱਥੀਂ ਉਹਦਾ ਸਾਰਾ ਕੁਛ ਕਾਰਜ ਉਹਦਾ ਕਰੀਏ। ਸਰਕਾਰ ਅੱਗੇ ਵਾਰ-ਵਾਰ ਇਹੀ ਅਪੀਲ ਅਸੀਂ ਕਰਦੇ ਹਾਂ। ਸਾਡੇ ਬੱਚੇ ਦਾ ਕੁਛ ਹਜੇ ਪਤਾ ਨਹੀਂ ਲੱਗਦਾ ਹੈਗਾ ਕਿਹੜੀ ਕੰਪਨੀ 'ਚ ਆ, ਕਿੱਥੇ ਹੈਗਾ ਆ। ਸਾਨੂੰ ਜਲਦੀ ਤੋਂ ਜਲਦੀ ਪਤਾ ਕਰਕੇ ਦੱਸਿਆ ਜਾਵੇ ਡੈੱਡ ਬੋਡੀ ਸਾਡੀ।
ਕਿੰਨਾ ਚਿਰ ਹੋ ਗਿਆ ਸੀ ਗਏ?
ਹਾਂਜੀ, 7 ਮਹੀਨੇ ਹੋ ਗਏ ਆ ਜੀ ਗਏ ਨੂੰ।
ਡੈਥ ਕਿੱਥੋਂ ਪਤਾ ਲੱਗਿਆ ਜੀ?
ਹਾਂਜੀ, ਡੈਥ ਦਾ ਤਾਂ ਹੁਣ ਸਾਨੂੰ ਤਾਂ ਫੋਨ ਆਇਆ ਸੀ ਜੀ। ਹਾਂਜੀ, ਤੇ ਹੁਣ ਬਾਕੀ ਕਾਰਵਾਈ ਜਦੋਂ ਹੋਊਗੀ ਸਾਰੀ ਫੇਰ ਹੀ ਪਤਾ ਲੱਗੂਗਾ ਉਹਨਾਂ ਦੇ ਕੋਲੋਂ ਜੀ।
ਮੇਰਾ ਨਾਮ ਦਲਵੀਰ ਕੌਰ ਆ। ਮੇਰੇ ਚਾਚਾ ਜੀ ਦਾ ਮੁੰਡਾ ਨਾ 30 ਨਵੰਬਰ ਨੂੰ ਸਾਡੇ ਘਰੋਂ ਸਾਊਦੀ ਅਰਬ ਨੂੰ ਗਿਆ ਸੀ। ਉੱਥੇ ਜਾ ਕੇ ਸਾਨੂੰ ਨਹੀਂ ਪਤਾ ਕੀ ਕਾਰਨ ਹੋਇਆ ਆ ਅਤੇ ਉਹਨਾਂ ਦੀ ਡੈਥ ਹੋ ਗਈ। ਪਰਸੋਂ ਰਾਤੀ ਸਾਨੂੰ ਰਾਤ ਦੇ 11:30 ਵਜੇ ਫੋਨ ਆਇਆ ਕਿ ਉਹਨਾਂ ਦੀ ਡੈਥ ਹੋ ਗਈ ਆ। ਸਾਨੂੰ ਬਹੁਤ ਪਰੇਸ਼ਾਨੀ ਆ। ਸਾਡੀ ਡੈੱਡ ਬੋਡੀ ਸਾਡੇ ਕੋਲ ਪਹੁੰਚਣੀ ਚਾਹੀਦੀ ਅਤੇ ਅਸੀਂ ਉਹਦੇ ਜਿਹੜੇ ਆਤਮ ਕਿਰਿਆ ਨਾ ਅਖੀਰਲੀ ਅਸੀਂ ਆਪਣੇ ਹੱਥੀਂ ਕਰਨੀ ਚਾਹੁੰਦੇ ਹਾਂ। Thank you.
ਬੇਟਾ ਲੱਗਦਾ ਸੀ।
ਮੈਂ ਅਵਤਾਰ ਸਿੰਘ, ਮੇਰਾ ਭਤੀਜਾ ਪਰਮਦੀਪ ਸਿੰਘ ਦੂਜਾ 30 ਨਵੰਬਰ ਨੂੰ ਗਿਆ ਸੀ ਸਾਊਦੀ ਅਰਬ। ਉੱਥੇ ਜਾ ਕੇ ਉਹ ਸਾਨੂੰ ਕਿਸੇ ਦਾ ਫੋਨ ਆਇਆ ਵੀ ਉਹਦੀ ਡੈਥ ਹੋ ਗਈ ਆ। ਅਸੀਂ ਹੁਣ ਸਰਕਾਰ ਤੋਂ ਬੇਨਤੀ ਕਰਦੇ ਹਾਂ ਕਿ ਉਹਦੀ ਡੈੱਡ ਬੋਡੀ ਇੱਥੇ ਭੇਜੀ ਜਾਵੇ ਤਾਂ ਅਸੀਂ ਉਹਦਾ ਆਪਣੇ ਹੱਥੀਂ ਕਿਰਿਆ ਕਰਮ ਕਰ ਲਈਏ।
ਉਹਨਾਂ ਦੇ ਘਰ ਵਿੱਚ ਕੌਣ ਕੌਣ ਹੈਗਾ ਜੀ?
ਉਹਦੇ ਘਰ ਵਿੱਚ ਇਕੱਲਾ ਮੇਰਾ ਭਤੀਜਾ ਸੀ, ਉਹਦੀ ਮਾਂ ਦੀ ਵੀ ਡੈਥ ਹੋ ਗਈ ਆ। ਉਹਦੀ ਘਰ ਵਾਲੀ ਲੜ ਕੇ ਪਹਿਲਾਂ ਚਲੀ ਗਈ ਸੀ ਅਤੇ ਉਹ ਇਕੱਲਾ ਹੀ ਸੀ ਅਤੇ ਡਿਪਰੈਸ਼ਨ 'ਚ ਆਇਆ, ਪਤਾ ਨਹੀਂ ਕੋਈ ਪਤਾ ਨਹੀਂ ਹੈ ਕੀ ਗੱਲ ਹੋਈ ਕੀ ਨਹੀਂ।
ਡਿਪਰੈਸ਼ਨ 'ਚ ਸੀ?
ਬਾਕੀ ਉਹ ਸਾਨੂੰ ਕੱਲ੍ਹ ਰਾਤ ਪਤਾ ਲੱਗਾ ਸੀ, ਕਿਸੇ ਮੁੰਡੇ ਦਾ ਫੋਨ ਆਇਆ ਸੀ ਅਤੇ ਫਿਰ ਉਹ ਕੱਲ੍ਹ ਦੁਪਹਿਰੇ ਵੀ ਗਿਆ, ਪਰ ਇੱਥੇ ਦੋ ਸਾਊਦੀ ਅਰਬ ਛੁੱਟੀ ਆ ਅਤੇ ਤੁਹਾਨੂੰ ਐਤਵਾਰ ਨੂੰ ਫਿਰ ਅਸੀਂ ਦੱਸਾਂਗੇ ਕੀ ਹੁੰਦਾ ਕੀ ਨਹੀਂ।
ਪਤਾ ਕਦੋਂ ਲੱਗਾ ਤੁਹਾਨੂੰ?
ਸਾਡੇ ਕੋਲ ਨੰਬਰ ਕੋਈ ਹੈ ਨਹੀਂ।
ਕੀ ਕਿਸੇ ਸਮਾਜ ਸੇਵਕ ਦਾ ਫੋਨ ਆਇਆ ਉੱਥੋਂ ਤੁਹਾਨੂੰ ਪਤਾ?
ਆ ਕੋਈ ਸਮਾਜ ਸੇਵਕ ਦਾ ਫੋਨ ਆਇਆ ਅਤੇ ਉਹ ਕਹਿੰਦਾ ਵੀ ਇੱਦਾਂ ਤੁਹਾਡੀ ਡੈਥ ਹੋ ਗਈ ਆ ਵੀ ਅਸੀਂ ਤੁਹਾਡੀ ਹੈਲਪ ਕਰਾਂਗੇ, ਵੀ ਤੁਹਾਨੂੰ ਦੱਸਾਂਗੇ, ਦੋ ਛੁੱਟੀਆਂ, ਛੁੱਟੀਆਂ ਦੇ ਬਾਅਦ ਗੱਲ ਕਰਾਂਗੇ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਡੈੱਡ ਬੋਡੀ ਇੱਥੇ ਪਹੁੰਚਣੀ ਚਾਹੀਦੀ ਆ, ਅਸੀਂ ਉਹਦੇ ਆਪਣੇ ਹੱਥੀਂ ਕਿਰਿਆ ਕਰਮ ਕਰ ਲਈਏ। ਸਾਊਦੀ ਅਰਬ ਸੀ, ਅਰਬ ਦੀ ਸਾਊਦੀ ਅਰਬ ਕੰਪਨੀ ਕੰਟਰੀ।
ਕਿੰਨਾ ਟਾਈਮ ਹੋ ਗਿਆ ਸੀ?
7 ਮਹੀਨੇ ਹੋ ਗਏ ਨੂੰ ਸੀਗੇ, 30 ਨਵੰਬਰ ਨੂੰ ਗਿਆ ਸੀ।
ਤੇ ਕੀ ਕੰਮ ਕਰਦਾ ਸੀ ਵੈਸੇ?
ਕੀ ਕੰਮ ਡਰਾਈਵਰੀ ਕਰਦਾ ਸੀ, ਗੱਡੀ ਚਲਾਉਂਦਾ ਸੀ।
ਕੰਮਕਾਰ ਦੱਸਦਾ ਸੀ ਵਧੀਆ ਸੀ?
ਕੰਮ ਕਾਰ ਕਹਿੰਦਾ ਵਧੀਆ ਸੀ, ਠੀਕ ਸੀ।